ਗੁੱਡ ਮਾਰਨਿੰਗ ਸਟੂਡੈਂਟ, ਸਤਿ ਸ਼੍ਰੀ ਅਕਾਲ। ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਕੀ ਆਪਣਾ ਵਿਸ਼ਾ ਚੱਲ ਰਿਹਾ ਸੀ ਕੱਪੜੇ ਬਾਰੇ, ਠੀਕ ਆ? ਜਿਹੜੇ ਆਪਣੇ ਕੱਪੜੇ ਹੁੰਦੇ ਨੇ ਅਲੱਗ-ਅਲੱਗ ਪ੍ਰਕਾਰ ਦੇ, ਤਾਂ ਉਸ ਦੇ ਬਾਰੇ ਚੱਲ ਰਿਹਾ ਸੀ। ਕੱਪੜੇ ਦੀਆਂ ਵੱਖ-ਵੱਖ ਬੁਣਤੀਆਂ, ਆਪਾਂ ਕੱਪੜੇ ਦੀਆਂ ਵੱਖ-ਵੱਖ ਬੁਣਤੀਆਂ ਬਾਰੇ ਵੇਖਾਂਗੇ ਅੱਜ। ਜਿਵੇਂ ਸਭ ਤੋਂ ਪਹਿਲਾਂ ਕੀ ਆ? Plain weave. Plain weave, weave ਦਾ ਮਤਲਬ ਕੀ ਆ? ਬੁਣਤੀ, ਠੀਕ ਹੈ? ਵੀਵ ਦਾ ਮਤਲਬ ਹੈਗਾ ਬੁਣਤੀ। ਪਲੇਨ ਵੀਵ ਹੋ ਗਿਆ, ਬਾਸਕਟ ਵੀਵ ਹੋ ਗਿਆ, ਰਿਬ ਹੋ ਗਿਆ, ਟਵਿਲ ਹੋ ਗਿਆ, ਸਾਟਨ, ਪਾਇਲ, ਠੀਕ ਹੈ? ਇਹਨਾਂ ਬਾਰੇ ਅੱਜ ਤੁਹਾਨੂੰ ਦੱਸਾਂਗੇ। ਕੱਪੜਾ ਤਾਣੇ ਅਤੇ ਬਾਣੇ ਦੇ ਧਾਗਿਆਂ ਦੀ ਬੁਣਾਈ ਨਾਲ ਬਣਦਾ ਹੈ। ਇਹਨਾਂ ਤਾਣੇ ਬਾਣੇ ਦੇ ਧਾਗਿਆਂ ਨੂੰ ਵੱਖ-ਵੱਖ ਢੰਗਾਂ ਨਾਲ ਬੁਣ ਕੇ ਕੱਪੜੇ ਦੇ ਵੱਖ-ਵੱਖ ਨਮੂਨੇ ਬਣਦੇ ਹਨ, ਜੋ ਤੁਹਾਨੂੰ ਅਸੀਂ ਅੱਜ ਦੱਸਾਂਗੇ, ਠੀਕ ਆ? ਕਿਵੇਂ ਕਿਵੇਂ ਕੱਪੜਾ ਬਣਦਾ ਹੈ। ਸਭ ਤੋਂ ਕੀ ਹੈ ਪਹਿਲਾਂ? Plain weave. Plain weave, weave ਤੁਹਾਨੂੰ ਦੱਸਤਾ ਕਿ ਬੁਣਤੀ ਹੈ ਨਾ। ਪਲੇਨ ਵੀਵ, ਇਸ ਵਿੱਚ ਤਾਣੇ ਬਾਣੇ ਦੀ ਇੱਕ ਤਾਰ, ਇੱਕ ਇੱਕ ਤਾਰ ਲੈ ਕੇ ਕੱਪੜਾ ਬੁਣਿਆ ਜਾਂਦਾ ਹੈ, ਜਿਵੇਂ ਮਲਮਲ ਅਤੇ ਵਾਇਲ ਆਦਿ, ਠੀਕ ਹੈ? ਇਹਦੇ ਵਿੱਚ ਆਪਣੇ ਕਿਵੇਂ ਬਣਦੇ ਆ? ਮਲਮਲ ਬਣਦੀ ਹੈ ਅਤੇ ਵਾਇਲ ਬਣਦੀ ਹੈ, ਠੀਕ ਹੈ? ਅਗਲੀ ਕੀ ਹੈ ਆਪਣੀ? ਬਾਸਕਟ ਵੀਵ। ਬਾਸਕਟ ਵੀਵ ਕਿਵੇਂ ਬਣਦੀ ਹੈ? ਇਸ ਵਿੱਚ ਤਾਣੇ ਬਾਣੇ ਦੀਆਂ ਦੋ ਦੋ ਤੰਦਾਂ ਨਾਲ ਕੱਪੜਾ ਬੁਣਿਆ ਜਾਂਦਾ ਹੈ। ਇਸ ਵਿੱਚ ਧਾਗੇ ਨਾਲ ਨਾਲ ਬਿਨਾਂ ਗੁੰਦੇ ਹੀ ਜੋੜੇ ਜਾਂਦੇ ਹਨ ਅਤੇ ਢਿੱਲੇ ਢਿੱਲੇ ਰਹਿੰਦੇ ਹਨ। ਕੱਪੜਾ ਬਹੁਤ ਮਜ਼ਬੂਤ ਨਹੀਂ ਹੁੰਦਾ, ਜਿਵੇਂ ਬੋਰੀ ਦਾ ਕੱਪੜਾ ਹੁੰਦਾ। ਜਿਹੜਾ ਬਾਸਕਟ ਵੀਵ ਆ, ਉਹ ਬੋਰੀ ਦੀ ਤਰ੍ਹਾਂ ਬਣਦਾ ਹੈ, ਠੀਕ ਹੈ? ਸਮਝ ਆ ਗਈ ਹੋਊਗੀ ਤੁਹਾਨੂੰ। ਅਗਲਾ ਹੈਗਾ ਰਿਬ ਵੀਵ। ਰਿਬ ਕਿਹੜਾ ਗਾ? ਇਸ ਵਿੱਚ ਤਾਣੇ ਦੀ ਇੱਕ ਅਤੇ ਬਾਣੇ ਦੀਆਂ ਦੋ ਜਾਂ ਵੱਧ ਤੰਦਾਂ ਲੈ ਕੇ ਕੱਪੜਾ ਬਣਦਾ ਹੈ, ਜਾਂ ਤਾਣੇ ਦੀਆਂ ਵਿਧੀਆਂ ਤੰਦਾਂ ਅਤੇ ਬਾਣੇ ਦੀਆਂ ਘਟੀਆ ਤੰਦਾਂ ਲੈ ਕੇ ਕੱਪੜਾ ਬਣਦਾ ਹੈ, ਜਿਵੇਂ ਆਕਸਫੋਰਡ ਸ਼ਰਟਿੰਗ ਦਾ ਕੱਪੜਾ, ਠੀਕ ਹੈ? ਜਿਵੇਂ ਆਪਾਂ ਕਹਿੰਦੇ ਨੇ ਆਕਸਫੋਰਡ ਵਾਲਾ ਕੱਪੜਾ ਦਿੱਤਾ ਨਾ। ਤਾਂ ਅੱਗੇ ਆ ਗਈ ਆਪਣੀ ਟਵਿਲ ਵੀਵ। ਟਵਿਲ ਵੀਵ ਕੀ ਆ? ਟਵਿਲ ਵੀਵ, ਇਸ ਵਿੱਚ ਬਾਣੇ ਦੀ ਇੱਕ ਤੰਦ ਤਾਣੇ ਦੀਆਂ ਚਾਰ ਤੰਦਾਂ 'ਤੇ ਇਸ ਤਰ੍ਹਾਂ ਬੁਣੀ ਜਾਂਦੀ ਹੈ ਕਿ ਇੱਕ ਇੱਕ ਤੰਦ ਸੱਜੇ ਪਾਸੇ ਸਰਕਦੀ ਜਾਵੇ ਅਤੇ ਭਾਵ ਤਿਰਛੀ ਵੱਟ ਬਣਦੀ ਜਾਵੇ, ਠੀਕ ਹੈ? ਜਿਵੇਂ ਗੈਬਰਡੀਨ, ਡੈਨਮ, ਸਰਜ ਦਾ ਕੱਪੜਾ। ਅਗਲੀ ਆ ਗਈ ਆਪਣੀ ਸਾਟਨ ਵੀਵ। ਸਾਟਨ ਵੀਵ ਕਿਵੇਂ ਬਣਦੀ ਆ? ਇਸ ਵਿੱਚ ਤਾਣੇ ਦੀ ਇੱਕ ਤੰਦ ਬਾਣੇ ਦੀਆਂ 4 ਤੋਂ 8 ਤੰਦਾਂ ਉੱਪਰ ਅਤੇ ਟਵਿਲ ਦੀ ਤਰ੍ਹਾਂ ਕੱਪੜੇ ਦੀ ਬੁਣਾਈ ਵਿੱਚ ਸਰਕਦੀ ਵੱਟ ਬਣਦੀ ਹੈ, ਜਿਵੇਂ ਕਰੇਪ ਅਤੇ ਸਾਟਨ ਦਾ ਕੱਪੜਾ। ਜਿਹੜਾ ਕਰੇਪ ਆਪਣੀ ਕਰੇਪ ਸਾਟਨ 'ਤੇ ਆਪਾਂ ਬਣਾਉਂਦੇ ਹਾਂ, ਉਹ ਇਸ ਤਰ੍ਹਾਂ ਬਣਦੀਆਂ ਨੇ।
ਇਹ ਆਪਾਂ ਅੱਜ ਤੁਹਾਨੂੰ ਦੱਸ ਰਹੇ ਹਾਂ ਕੱਪੜੇ ਬਾਰੇ ਵੀ ਕੱਪੜੇ ਕਿਵੇਂ ਬਣਾਏ ਜਾਂਦੇ ਨੇ, ਬੁਣਤੀ ਕਿਵੇਂ ਹੁੰਦੀ ਆ। ਅੱਗੇ ਆ ਗਈ ਆਪਣੀ ਪਾਇਲ ਵੀਵ 6 ਨੰਬਰ 'ਤੇ। ਇਸ ਵਿੱਚ ਟਵਿਲ ਵੀਵ ਨਾਲ ਹੋਰ ਤਾਣੇ ਦੀ ਤੰਦ ਇਸ ਤਰ੍ਹਾਂ ਬੁਣੀ ਜਾਂਦੀ ਹੈ ਕਿ ਉੱਪਰਲੀ ਸਤਹਿ ਦੇ ਲੂਪ ਬਣਦੇ ਜਾਣ। ਇਹਨਾਂ ਲੂਪਸ ਨੂੰ ਕੱਟ ਦੇਣ ਨਾਲ ਸਤਹਿ 'ਤੇ ਬੁਰ ਬੁਰ ਜਿਹੇ ਦਿਸਦੇ ਹਨ, ਜਿਵੇਂ ਪਲੱਸ਼, ਕਾਰਡਰਾਏ, ਵੈਲਵਟ ਆਦਿ ਵਿੱਚ। ਤੁਹਾਡੇ ਇਹ ਜਿਹੜੇ ਕੱਪੜੇ ਮੈਂ ਤੁਹਾਨੂੰ ਕੱਲ੍ਹ ਲਿਖਵਾਏ ਸੀ, ਉਹਨਾਂ ਬਾਰੇ ਹੀ ਦੱਸਿਆ ਗਿਆ, ਜਿਵੇਂ ਕਾਰਡਰਾਏ ਬਣਦਾ ਕਿ ਪਾਇਲ ਵੀਵ ਤੋਂ ਬਣਦਾ ਹੈ, ਪਾਇਲ ਵੀਵ ਕੀ ਹੈ। ਵੈਲਵਟ ਹੋ ਗਿਆ ਆਪਣਾ, ਇਹਨਾਂ ਤੋਂ ਵੀ ਬਣਦਾ, ਬੁਰ ਬੁਰ ਜਿਹਾ ਰਹਿੰਦਾ ਇਹਦੇ ਉੱਪਰ, ਠੀਕ ਆ। ਅੱਜ ਇਹ ਆਪਣੇ ਇਹ ਸਾਰੇ 6 ਨੇ, ਇਹ ਤੁਹਾਨੂੰ ਸਮਝ ਆਈ ਹੋਣੀ ਆ। ਤਾਂ ਤੁਹਾਨੂੰ ਅੱਗੇ ਦੱਸਾਂਗੇ, ਕੱਪੜਾ ਬਣਾਉਣ ਵਾਲੇ ਰੇਸ਼ਿਆਂ ਦੇ ਮੂਲ ਗੁਣ, ਠੀਕ ਹੈ। ਕੱਪੜਾ ਬੁਣਨ ਲਈ ਮੂਲ ਕੱਚੇ ਛੋਟੇ ਰੇਸ਼ੇ ਨੂੰ, ਜਿਨ੍ਹਾਂ ਦੀ ਲੰਬਾਈ ਘੱਟ ਹੁੰਦੀ ਹੈ, ਇੱਕੋ ਜਿਹੇ ਲੰਬਾਈ ਦੇ ਰੇਸ਼ੇ ਇਕੱਠੇ ਕਰਕੇ ਪਿੰਜਾਈ ਤਬਾਈ ਕਰਕੇ ਕੱਪੜਾ ਬਣਾਉਣ ਲਈ ਵਰਤਿਆ ਜਾਂਦਾ ਹੈ। ਬੁਣਾਈ ਵਿੱਚ ਤਾਣੇ ਅਤੇ ਪੇਟੇ ਦੀਆਂ ਤੰਦਾਂ ਕੱਪੜਾ ਬਣਾਉਂਦੀਆਂ ਹਨ। ਤਾਣੇ ਦੀਆਂ ਤੰਦਾਂ ਲੰਬਾਈ ਦੇ ਰੁੱਖ ਹੁੰਦੀਆਂ ਹਨ ਅਤੇ ਕੱਪੜੇ ਨੂੰ ਮਜ਼ਬੂਤੀ ਪ੍ਰਦਾਨ ਕਰਦੀਆਂ ਹਨ, ਜਦਕਿ ਬਾਣੇ ਦੀਆਂ ਤੰਦਾਂ ਕੱਪੜੇ ਨੂੰ ਲਚਕੀਲਾਪਣ ਦਿੰਦੀਆਂ ਹਨ। ਸਟੈਪਲ ਰੇਸ਼ੇ ਇੱਕ ਸਾਰ ਗੁੰਦੇ ਜਾਣ 'ਤੇ ਕਪਾਹ ਦੇ ਵਧੀਆ ਰੇਸ਼ਿਆਂ ਨਾਲ ਮੁਲਾਇਮ ਕੱਪੜਾ ਅਤੇ ਘਟੀਆ ਰੇਸ਼ਿਆਂ ਨਾਲ ਖੁਰਦਰਾ ਕੱਪੜਾ ਬਣਦਾ ਹੈ। ਰੇਸ਼ਮ ਦੇ ਰੇਸ਼ਿਆਂ ਦੀ ਤਾਰ ਲੰਬੀ, ਬਿਲਕੁਲ ਸਿੱਧੀ, ਨਰਮ ਅਤੇ ਚਮਕੀਲੀ ਹੁੰਦੀ ਹੈ। ਕਈ ਵਾਰੀ ਇੱਕ ਤਾਰ ਦੀ ਲੰਬਾਈ 1000, 4000 ਮੀਟਰ ਤੱਕ ਹੁੰਦੀ ਹੈ, ਜਿਸ ਨੂੰ ਚੱਕਰੀ 'ਤੇ ਚੜ੍ਹਾ ਕੇ ਰੀਲ ਬਣਾਈ ਜਾਂਦੀ ਹੈ। ਇਸ ਤਰ੍ਹਾਂ ਕਪਾਹ ਅਤੇ ਰੇਸ਼ਮ ਦੇ ਰੇਸ਼ਿਆਂ ਦੇ ਗੁਣ ਹੇਠ ਲਿਖੇ ਹਨ, ਤਾਂ ਜੋ ਕੱਪੜਾ ਚੰਗਾ ਦਿਖੇ ਅਤੇ ਹੰਢਣਸਾਰ ਹੋਵੇ। ਸਭ ਤੋਂ ਪਹਿਲਾਂ ਕੀ ਹੈ? ਕੱਚੇ ਜਾਂ ਮੁੱਢਲੇ ਰੇਸ਼ੇ ਦੇ ਰੂਪ ਵਿੱਚ ਹੋਣਾ। ਦੂਸਰਾ ਹੈਗਾ ਮਜ਼ਬੂਤੀ, ਤੀਸਰਾ ਹੈਗਾ ਲਚਕੀਲਾਪਨ, ਇੱਕ ਸਾਰਤਾ, ਜੁੜਨ ਸ਼ਕਤੀ, ਠੀਕ ਆ। ਸਭ ਤੋਂ ਪਹਿਲਾਂ ਕੀ ਆਊਗਾ? ਕੱਚੇ ਜਾਂ ਮੁੱਢਲੇ ਰੇਸ਼ੇ ਦੇ ਰੂਪ ਵਿੱਚ ਹੋਣਾ। ਰੇਸ਼ੇ ਦੋ ਪ੍ਰਕਾਰ ਦੇ ਹੁੰਦੇ ਹਨ। ਰੇਸ਼ੇ ਤੋਂ ਕੱਪੜਾ ਬਣਾਉਣ ਲਈ ਉਹਨਾਂ ਦੀ ਲੰਬਾਈ, ਢੁਕਵੀਂ ਦੂਰੀ 'ਤੇ ਵਿਆਸ ਦਾ ਹੋਣਾ ਜ਼ਰੂਰੀ ਹੈ, ਕਿਉਂਕਿ ਛੋਟੇ ਰੇਸ਼ੇ ਧਾਗਾ ਬਣਾਉਣ ਲਈ ਪ੍ਰਯੋਗ ਨਹੀਂ ਕੀਤੇ ਜਾ ਸਕਦੇ। ਊਨ ਅਤੇ ਕਪਾਹ ਦੇ ਰੇਸ਼ਿਆਂ ਦੀ ਲੰਬਾਈ ਤਾਂ ਘੱਟ ਹੁੰਦੀ ਹੈ, ਪਰ ਇਹਨਾਂ ਵਿੱਚ ਆਪਸੀ ਮਿਲਣ ਸ਼ਕਤੀ ਹੁੰਦੀ ਹੈ। ਇਸ ਕਰਕੇ ਇਹਨਾਂ ਨੂੰ ਆਪਸ ਵਿੱਚ ਜੋੜ ਕੇ, ਵੱਟ ਕੇ, ਗੁੰਦ ਕੇ ਕੱਪੜਾ ਬਣਾਇਆ ਜਾ ਸਕਦਾ ਹੈ, ਜਦਕਿ ਸਿਲਕ ਦੇ ਰੇਸ਼ਿਆਂ ਦੀ ਲੰਬਾਈ ਵੱਧ ਹੁੰਦੀ ਹੈ। ਇਹ ਰੇਸ਼ੇ ਕੱਤੇ ਜਾ ਸਕਦੇ ਹਨ ਅਤੇ ਕੱਪੜਾ ਬਣਾਉਣ ਲਈ ਉਪਯੋਗੀ ਹਨ।
ਅਗਲਾ ਆ ਗਿਆ ਆਪਣਾ ਮਜ਼ਬੂਤੀ। ਰੇਸ਼ੇ ਤੋਂ ਕੱਪੜਾ ਬਣਾਉਣ ਲਈ ਕਤਾਈ, ਸਫਾਈ ਅਤੇ ਬੁਣਾਈ ਹੁੰਦੀ ਹੈ। ਇਸ ਰੇਸ਼ੇ ਇੰਨੇ ਕੁ ਮਜ਼ਬੂਤ ਹੋਣ ਕਿ ਇਹਨਾਂ ਪ੍ਰਕਿਰਿਆਵਾਂ ਦਾ ਮੁਕਾਬਲਾ ਕਰ ਸਕਣ। ਕੁਦਰਤੀ ਰੂਪ ਵਿੱਚ ਪੌਦਿਆਂ ਤੋਂ ਪ੍ਰਾਪਤ ਹੋਣ ਵਾਲੇ ਰੇਸ਼ੇ ਗਿੱਲੇ ਹੋ ਸਕਦੇ ਹਨ, ਮਜ਼ਬੂਤੀ ਹੈ ਹੋ ਜਾਵੇ, ਜਦ ਕਿ ਰਿਆਨ, ਊਨ, ਰੇਸ਼ਮ ਆਦਿ ਗਿੱਲੇ ਹੋਣ 'ਤੇ ਕਮਜ਼ੋਰ ਹੋ ਜਾਂਦੇ ਹਨ। ਅੱਗੇ ਆ ਗਿਆ ਆਪਣਾ ਲਚਕੀਲਾਪਨ। ਰੇਸ਼ਿਆਂ ਵਿੱਚ ਲਚਕੀਲੇਪਨ ਦਾ ਵੀ ਗੁਣ ਹੋਣਾ ਚਾਹੀਦਾ ਹੈ ਅਤੇ ਇਹੀ ਗੁਣ ਕੱਪੜੇ ਨੂੰ ਮਜ਼ਬੂਤ ਬਣਾਉਣ ਅਤੇ ਆਪਣੀ ਸ਼ਕਲ ਦਾ ਅਤੇ ਆਕਾਰ ਨੂੰ ਕਾਇਮ ਰੱਖਣ ਵਿੱਚ ਮਦਦ ਕਰਦਾ ਹੈ। ਠੀਕ ਹੈ। ਅਗਲਾ ਆ ਗਿਆ ਆਪਣਾ ਇਕਸਾਰਤਾ। ਰੇਸ਼ੇ ਕੱਪੜੇ ਵਿੱਚ ਇਕਸਾਰਤਾ ਲਿਆਉਣਾ, ਭਾਵ ਕੱਪੜੇ ਜੇ ਮੋਟਾ ਹੈ ਤਾਂ ਸਾਰਾ ਹੀ ਇਕਸਾਰ ਮੋਟਾ ਹੋਵੇ ਅਤੇ ਜੇਕਰ ਪਤਲਾ ਹੈ ਤਾਂ ਸਾਰਾ ਹੀ ਪਤਲਾ ਅਤੇ ਮੁਲਾਇਮ ਹੋਵੇ। ਇਕਸਾਰਤਾ ਕੱਪੜੇ ਦੇ ਵਿੱਚ ਜ਼ਰੂਰੀ ਹੋਣੀ ਚਾਹੀਦੀ ਹੈ। ਅੱਗੇ ਆ ਗਿਆ ਆਪਣਾ ਜੁੜਨ ਸ਼ਕਤੀ। ਜੁੜਨ ਸ਼ਕਤੀ, ਜੁੜਨ ਸ਼ਕਤੀ, ਰੇਸ਼ਿਆਂ ਵਿੱਚ ਆਪਸੀ ਜੁੜਨ ਸ਼ਕਤੀ ਹੋਣੀ ਚਾਹੀਦੀ ਹੈ। ਇਸ ਸ਼ਕਤੀ ਕਾਰਨ ਛੋਟੇ-ਛੋਟੇ ਰੇਸ਼ੇ ਤੋਂ ਲੰਬੇ ਧਾਗੇ ਬਣਾਏ ਜਾ ਸਕਦੇ ਹਨ। ਰੇਸ਼ਿਆਂ ਦੀ ਇਹ ਜੁੜਨ ਸ਼ਕਤੀ ਰੇਸ਼ੇ ਦੀ ਲੰਬਾਈ, ਬਰੀਕੀ, ਲਚਕੀਲਾਪਨ ਅਤੇ ਰੇਸ਼ੇ ਦੇ ਕਿਸਮ 'ਤੇ ਨਿਰਭਰ ਕਰਦੀ ਹੈ। ਧਾਗੇ ਦੀ ਬਰੀਕੀ ਅਤੇ ਮਜ਼ਬੂਤੀ ਵੀ ਰੇਸ਼ੇ ਦੀ ਜੁੜਨ ਸ਼ਕਤੀ ਉੱਪਰ ਨਿਰਭਰ ਹੁੰਦੀ ਹੈ। ਬਣੇ ਕੱਪੜੇ ਦੀ ਸੁੰਦਰਤਾ ਵਧਾਉਣ ਲਈ ਰੇਸ਼ਿਆਂ ਵਿੱਚ ਮੌਜੂਦ ਗੁਣ ਹੁੰਦੇ ਹਨ, ਜੋ ਕਿ ਰੇਸ਼ੇ ਵਿੱਚ ਚਮਕ ਦਮਕ ਹੋਣੀ ਚਾਹੀਦੀ ਹੈ, ਰੇਸ਼ੇ ਵਿੱਚ ਪਾਣੀ ਨੂੰ ਸੋਖਣ ਦੀ ਸ਼ਕਤੀ ਹੋਣੀ ਚਾਹੀਦੀ ਹੈ, ਰੇਸ਼ੇ ਵਿੱਚ ਘਣਾ ਹੋਣ ਦੀ ਸ਼ਕਤੀ ਹੋਣੀ ਚਾਹੀਦੀ ਹੈ, ਰੇਸ਼ੇ ਵਿੱਚ ਆਪਸੀ ਜੁੜਨ ਜਾਂ ਚਿਪਕਣ ਦੀ ਸ਼ਕਤੀ ਹੋਣੀ ਚਾਹੀਦੀ ਹੈ, ਰੇਸ਼ਿਆਂ ਦਾ ਆਪਣੇ ਅੰਦਰ ਗਰਮੀ ਨੂੰ ਰੋਕ ਕੇ ਰੱਖਣ ਦੀ ਸ਼ਕਤੀ ਹੋਣੀ ਚਾਹੀਦੀ ਹੈ, ਰੇਸ਼ਿਆਂ ਦਾ ਕਾਸਟਿਕ ਸੋਡੇ ਅਤੇ ਤੇਜ਼ਾਬ ਜਾਂ ਅਮਲ ਨੂੰ ਜਜ਼ਬ ਕਰਨ ਦੀ ਸ਼ਕਤੀ ਹੋਣੀ ਚਾਹੀਦੀ ਹੈ, ਰੇਸ਼ਿਆਂ ਦਾ ਛਿਕਣਦਾਰ ਜਾਂ ਵਲਦਾਰ ਹੋਣਾ, ਰੇਸ਼ਿਆਂ ਵਿੱਚ ਲਚਕ ਧਾਰਨ ਕਰਨ ਦੀ ਸ਼ਕਤੀ ਹੋਣਾ, ਭਾਵ ਰੇਸ਼ਿਆਂ ਦਾ ਲਚਕਦਾਰ ਹੋਣਾ ਅਤੇ ਪਹਿਲੀ ਅਵਸਥਾ ਧਾਰਨ ਕਰਨ ਦੀ ਸ਼ਕਤੀ ਹੋਣੀ ਚਾਹੀਦੀ ਹੈ। ਲੰਬਾਈ ਅਨੁਸਾਰ ਰੇਸ਼ਿਆਂ ਦਾ ਵਰਗੀਕਰਨ ਵੀ ਹੋਣਾ ਚਾਹੀਦਾ। ਸਟੈਪਲ ਛੋਟੀ ਲੰਬਾਈ, ਜਿਵੇਂ ਸੂਤੀ, ਪਟਸਨ, ਉੱਨੀ ਆਦਿ। ਫਿਲਾਮੈਂਟ ਜ਼ਿਆਦਾ ਲੰਬਾਈ ਵਾਲੇ ਹੁੰਦੇ ਨੇ, ਫਿਲਾਮੈਂਟ ਹੁੰਦੇ ਨੇ ਜਿਹੜੇ ਉਹ ਜ਼ਿਆਦਾ ਲੰਬਾਈ ਵਾਲੇ ਹੁੰਦੇ ਨੇ, ਜਿਵੇਂ ਸਿਲਕ ਹੋ ਗਿਆ ਰੇਸ਼ੇ, ਰਿਓਨ ਹੋ ਗਿਆ, ਨਾਈਲਨ ਹੋ ਗਿਆ, ਆਰਲੋਨ ਹੋ ਗਿਆ, ਪੋਲੀਸਟਰ ਹੋ ਗਿਆ। ਧਾਤਾਂ ਦੇ ਜਿਵੇਂ ਸੋਨਾ, ਚਾਂਦੀ, ਐਲੂਮੀਨੀਅਮ, ਗਲਾਸ ਫਾਈਬਰ ਆਦਿ ਇਹਨਾਂ ਦੇ ਵਿੱਚ ਹੋ ਗਏ, ਤਾਂ ਇਹ ਹੋਣੇ ਜ਼ਰੂਰੀ ਹਨ। ਤਾਂ ਅੱਗੇ ਤੁਹਾਨੂੰ ਕੱਲ੍ਹ ਨੂੰ ਦੱਸਿਆ ਜਾਊਗਾ ਕੱਪੜੇ ਦੀਆਂ ਕਿਸਮਾਂ ਬਾਰੇ। ਅੱਜ ਦੇ ਲਈ ਇੰਨਾ ਹੀ। ਕੱਪੜੇ ਦੀਆਂ ਬਹੁਤ ਸਾਰੀਆਂ ਹਜੇ ਕਿਸਮਾਂ ਜਿਹੜੀਆਂ ਰਹਿ ਗਈਆਂ, ਜਿੱਥੇ ਜਿੱਥੇ ਫੈਕਟਰੀਆਂ, ਕਿਹੜੇ ਕਿਹੜੇ ਕਾਰਖਾਨੇ ਨੇ, ਕਿੱਥੇ ਕਿੱਥੇ ਵੀ ਕੱਪੜਾ ਬਣਦਾ ਗਾ, ਕਿਹੜਾ ਕਿਹੜਾ ਕੱਪੜਾ, ਤਾਂ ਉਹਦੇ ਬਾਰੇ ਤੁਹਾਨੂੰ ਵਿਸਤਾਰ ਨਾਲ ਦੱਸਿਆ ਜਾਊਗਾ। ਅੱਜ ਦੇ ਲਈ ਇੰਨਾ ਹੀ, ਧੰਨਵਾਦ।